ਇਹ ਹੈਗਾ ਜੀ ਪਹਿਲਾ Japan Bank for International Cooperation, J I J B I C, Mister Ogawa Kazunori ਇਹਦੇ ਸੀਨੀਅਰ ਮੈਨੇਜਿੰਗ ਡਾਇਰੈਕਟਰ ਸੀਗੇ, ਜਿਹੜੇ ਖੜੇ ਨੇ ਨਾਲ। ਇਹ ਸਾਨੂੰ ਮਿਲੇ। ਇਹਦੇ ਵਿੱਚ ਇਹ ਕੀ ਕਰਦੇ ਨੇ ਕਿ ਜਪਾਨ ਦੇ ਵਿੱਚ ਇੱਕ ਰੂਲ ਹੈ ਕਿ ਜਿੰਨੀਆਂ ਵੀ ਜਪਾਨ ਦੀਆਂ ਕੰਪਨੀਆਂ ਕਿਸੇ ਹੋਰ ਕੰਟਰੀ ਦੇ ਵਿੱਚ ਬਿਜ਼ਨਸ ਕਰਨਾ ਚਾਹੁੰਦੀਆਂ ਨੇ, ਕੰਮ ਕਰਨਾ ਚਾਹੁੰਦੀਆਂ, ਇਨਵੈਸਟਮੈਂਟ ਕਰਨਾ ਚਾਹੁੰਦੀਆਂ, ਇਹ ਜਿਹੜੀ ਬੈਂਕ ਹੈ Japan Bank for International Cooperation, ਇਹ ਉਹਨਾਂ ਨੂੰ ਲੋਨ ਦਿੰਦੇ ਨੇ। ਇਹ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਨੇ ਕਿ ਤੁਸੀਂ ਉੱਥੇ ਜਾਓ, ਕਿੰਨੇ ਪਰਸੈਂਟ ਤੁਹਾਡਾ ਉਹਦੇ 'ਚ ਹਿੱਸਾ ਹੋਊਗਾ। ਚਾਹੇ ਜੇ ਉਹਨਾਂ ਨੇ ਕਿਸੇ ਪਹਿਲੇ ਹੀ ਮੌਜੂਦ ਕੰਪਨੀ ਦੇ ਵਿੱਚ ਹਿੱਸਾ ਪਾਉਣਾ ਹੈ, ਜੁਆਇੰਟ ਵੈਂਚਰ ਕਰਨਾ ਹੈ, ਤਾਂ ਉਹ 'ਚ ਜਪਾਨ ਦਾ ਕਿੰਨੇ ਪਰਸੈਂਟ ਹਿੱਸਾ ਹੋਊਗਾ, ਉਸ ਹਿਸਾਬ ਨਾਲ ਉਹਨਾਂ ਨੂੰ ਉਹ ਫਾਈਨੈਂਸ਼ੀਅਲ ਹੈਲਪ ਕਰਦੇ ਨੇ। ਯਾਨੀ ਕਿ ਬੇਸ ਇਹੀ ਹੈ ਇਹਨਾਂ ਦਾ। ਆਪਣੇ ਇੱਥੇ ਇੰਡਸ ਇੰਡ ਬੈਂਕ ਨਾਲ ਟਾਈ ਅਪ ਹੈਗਾ, ਇੰਡਸ ਇੰਡ। ਸੋ ਇਹਨਾਂ ਨੇ ਸਾਡੇ ਨਾਲ ਡਿਸਕਸ਼ਨ ਕੀਤਾ ਤੇ ਇਹ ਕਹਿੰਦੇ ਵੀ ਅਸੀਂ ਕਲੀਨ ਐਨਰਜੀ ਤੇ ਪ੍ਰੋਜੈਕਟਾਂ ਦੇ ਵਿੱਚ ਅਸੀਂ ਪ੍ਰਪੋਜ਼ਲ ਜਿਹੜੀਆਂ ਤੁਹਾਡੀਆਂ ਐਕਸੈਪਟ ਕਰਦੇ ਹਾਂ ਤੇ ਅਸੀਂ ਟੈਕਨੀਕਲ ਡਿਸਕਸ਼ਨ ਜਿਹੜਾ ਪੋਟੈਂਸ਼ੀਅਲ ਫਾਈਨੈਂਸ਼ਿੰਗ ਫਾਈਨੈਂਸਿੰਗ ਐਵਨਿਊ ਦੇ ਥਰੂ ਜਾਪਾਨੀ ਕੰਪਨੀ ਨੂੰ ਅਸੀਂ ਰਿਕਮੈਂਡ ਕਰਾਂਗੇ। ਤੁਹਾਡਾ ਅਸੀਂ ਸਾਰਾ ਜਿਹੜਾ ਏਜੰਡਾ ਲੈ ਲਿਆ। ਸੋ ਸਮਿਟ ਜਿਹੜਾ ਸਾਡਾ ਹੋ ਰਿਹਾ ਤੇਰਾਂ, ਚੌਦਾਂ, ਪੰਦਰਾਂ ਮਾਰਚ ਨੂੰ Indian School of Business Mohali ਵਿਖੇ ਦੋ ਹਜ਼ਾਰ ਛੱਬੀ ਚ, ਇਹ ਉਹਦੇ ਵਿੱਚ ਇਹ ਕਹਿੰਦੇ ਅਸੀਂ ਵੱਧ ਚੜ੍ਹ ਕੇ ਹਿੱਸਾ ਲੈਣਾ ਸੀ। ਜਪਾਨ ਦੀਆਂ ਕੰਪਨੀਆਂ ਨੂੰ ਇਹ ਐਪਰੀਸ਼ੀਏਟ ਕਰਨਗੇ ਕਿ ਅਸੀਂ ਪੰਜਾਬ ਦੇ ਵਿੱਚ ਜਾ ਕੇ ਕੰਮ ਕਰੋ। ਇਹ ਪਹਿਲੇ ਦਿਨ ਪਹਿਲੀ ਮੀਟਿੰਗ ਸਾਡੀ ਜਿਹੜੀ ਹੈ ਉਹ J B I C ਨਾਲ ਸੀਗੀ, Japan Bank for International Cooperation.